ਪੱਚੀ ਦਸੰਬਰ ਨੂੰ ਇੱਕ ਵੱਡਾ ਦਿਨ ਮਨਾਇਆ ਜਾਂਦਾ ਈਸਾਈ ਭਾਈਚਾਰੇ ਵੱਲੋਂ, ਤੇ ਉੱਥੇ ਸਿੱਖਾਂ ਦੇ ਬੱਚੇ ਜਿਹੜੇ ਉਹ ਵੀ Santa Claus ਬਣ ਕੇ ਘੁੰਮ ਰਹੇ ਹੁੰਦੇ। ਕਈਆਂ ਨੇ ਦਸਤਾਰ ਦੇ ਉੱਤੇ ਉਹ Santa Claus ਵਾਲੀ ਟੋਪੀ ਪਾਈ ਹੁੰਦੀ ਹੈ। ਕੁਝ ਉਹਨਾਂ ਵੀਰਾਂ ਨੂੰ ਵੀ ਮੈਸੇਜ ਦੇਣਾ ਚਾਹੋਗੇ?
ਬਿਲਕੁਲ, ਵੇਖੋ ਆਪਣੇ ਆਪਣੇ ਧਰਮ ਦੀ ਗੱਲ ਆ, ਆਪਣੇ ਆਪਣੇ ਧਰਮ ਦੇ ਸ਼ਹੀਦ, ਆਪਣੇ ਆਪਣੇ ਧਰਮ ਦੀ ਮਰਿਆਦਾ ਮਨਾਉਣ, ਸਾਨੂੰ ਕੋਈ ਇਤਰਾਜ਼ ਨਹੀਂ, ਉਹ ਆਪਣਾ ਵੱਡਾ ਦਿਨ ਮਨਾਉਣ।
ਹੂੰ ਹੂੰ
ਪਰ ਜਦੋਂ ਸਿੱਖ ਦਾ ਪੁੱਤਰ ਉਹ ਚੀਜ਼ ਨੂੰ ਪਾ ਕੇ ਜਾਂਦਾ ਨਾ, ਉਦੋਂ ਸਿੱਖ ਆਪਣੇ ਆਪ ਨੂੰ ਇੱਕ ਗੱਲ ਜ਼ਰੂਰ ਕਵੇ ਵੀ ਮੈਂ ਅੱਜ ਗੁਰੂ ਗੋਬਿੰਦ ਸਿੰਘ ਡੁੱਲੇ ਹੋਏ ਲਾਲਾਂ ਦਾ ਖੂਨ ਜਿਹੜਾ ਵੇਚ ਦਿੱਤਾ, ਮੈਂ ਅੱਜ ਜ਼ਮੀਰ ਮਾਰ ਦਿੱਤੀ, ਉਹ ਜੇ ਮੈਂ ਉਹਨਾਂ ਦੀ ਕਦਰ ਨਹੀਂ ਪਾ ਸਕਿਆ ਤੇ ਮੈਨੂੰ ਕਾਹਦੀ ਸਿੱਖੀ, ਕਾਹਦਾ ਮੈਂ ਸਿੱਖ ਰਹਿ ਗਿਆ, ਕਾਹਦਾ ਮੇਰਾ ਪਿਆਰ ਰਹਿ ਗਿਆ।
ਹੂੰ ਹਾਂ, ਹਾਂ, ਹੂੰ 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 ਹੂੰ
ਹਾਂ, ਉਹ ਆਪਣੇ ਧਰਮ 'ਚ ਜਿਹਨੂੰ ਮਰਜ਼ੀ ਬਣਾਉਣ, ਆਪਣੇ ਧਰਮ ਜਿਸ ਤਰ੍ਹਾਂ ਮਰਜ਼ੀ ਬਣਾਉਣ, ਸਾਨੂੰ ਕੋਈ ਇਤਰਾਜ਼ ਨਹੀਂ।
ਹੂੰ ਹੂੰ
ਪਰ ਇੱਕ ਸਿੱਖ ਜੇ ਸਿੱਖ ਦਾ ਪੁੱਤਰ ਜੇ ਉਹ ਬਣ ਕੇ Santa Claus ਜਾਂ ਮੰਨ ਲਓ ਵੀ ਉਹਨਾਂ ਦੇ ਧਰਮ ਦੀ ਗੱਲ ਜਾਂਦਾ ਬਣ ਕੇ, ਤਾਂ ਫਿਰ ਉਹਨੂੰ ਮੰਨਣਾ ਚਾਹੀਦਾ ਵੀ ਅੱਜ ਦੇ ਦਿਨ ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ ਚਮਕੌਰ ਦੀ ਗੜ੍ਹੀ ਵਿੱਚ ਸ਼ਹੀਦ ਹੋ ਰਹੇ ਸਨ, ਤੇ ਗੁਰੂ ਗੋਬਿੰਦ ਸਿੰਘ ਕਹਿ ਰਿਹਾ ਸੀ ਮੇਰਾ ਅਜੀਤ ਸਿੰਘ ਜੇ ਸ਼ਹੀਦ ਹੋ ਰਿਹਾ ਨਾ ਤੇ ਪਤਾ ਨਹੀਂ ਕਿੰਨੇ ਅਜੀਤ ਸਿੰਘ ਮੇਰੇ ਆਉਣ ਵਾਲੇ ਸਮੇਂ 'ਚ ਪੈਦਾ ਹੋ ਜਾਣੇ।
ਹੂੰ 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 ਹੂੰ
ਉਹ ਆਪਣੇ ਪੁੱਤਰਾਂ ਨੂੰ ਹੱਥੀਂ ਤੋਰ ਕੇ ਪਿਆਰ ਦੇ ਕੇ ਸਤਿਕਾਰ ਦੇ ਕਹਿ ਰਿਹਾ, ਅਜੀਤ ਸਿੰਘਾ ਤੂੰ ਮੈਦਾਨੇ ਜੰਗ 'ਚ ਲੜਨਾ, ਸ਼ਹੀਦ ਹੋਣਾ ਤੇ ਮੇਰੀ ਇੱਕ ਇੱਛਾ ਪੂਰੀ ਕਰਨੀ।
ਹੂੰ ਆ ਹਾਂ
ਵਾਹ, ਕਿਹੜੀ ਇੱਛਾ ਪਾਤਸ਼ਾਹ, ਕਿਹੜੀ ਇੱਛਾ? ਕਹਿੰਦੇ ਮੇਰੀ ਇੱਕ ਇੱਛਾ ਪੂਰੀ ਕਰ ਦੇਂਗਾ?
ਹਾਂ,
ਦੱਸੋ ਪਾਤਸ਼ਾਹ ਜੀ, ਪਿਤਾ ਜੀ ਦੱਸੋ।
ਹੂੰ
ਕਹਿੰਦੇ ਮੇਰੀ ਇੱਛਾ ਪਤਾ ਕੀ ਹੈ? ਜਦੋਂ ਤੂੰ ਮੈਦਾਨੇ ਜੰਗ 'ਚ ਜੂਝਦਾ ਹੋਵੇਂ ਤੇ ਤੈਨੂੰ ਵੈਰੀ ਮਾਰਨ ਲੱਗੇ ਨਾ, ਤੈਨੂੰ ਵੈਰੀ ਹਮਲਾ ਕਰਨ ਲੱਗੇ ਤੇ ਤੂੰ ਜ਼ਖਮੀ ਹੋਣ ਲੱਗੇ, ਤੀਰ ਵੱਜਣ ਤੇ ਮੁੱਖ ਮੇਰੇ ਵੱਲ ਕਰ ਲਈ, ਮੈਂ ਤੇਰੀ ਛਾਤੀ 'ਚ ਤੀਰ ਵੱਜੇ ਵੇਖਣਾ ਚਾਹੁੰਦਾ।
ਹੂੰ ਹੂੰ ਆਹਾ
ਤੇ ਜਦੋਂ ਉਹ ਗੱਲ ਸੁਣੀ, ਮਹਿਸੂਸ ਕੀਤੀ ਹੋਊਗੀ ਕਿ ਸਾਡੇ ਬੱਚੇ ਦਸਤਾਰਾਂ ਬੰਨ੍ਹ ਕੇ ਉਹ ਕੰਮ ਨਹੀਂ ਕਰਨਗੇ। ਫਿਰ ਫਿਰ ਉਹ ਸਹਿ ਹਾਂ Sahibzaade ਵਾਂਗੂ ਵਾਰਸ ਉਹਨਾਂ ਦੇ ਬਣਨਾ।
ਹੂੰ
ਅਸੀਂ ਮਹਿਸੂਸ ਕਰਨਾ ਵੀ ਅਸੀਂ ਦੱਸੋ ਉਹਨਾਂ ਨੂੰ ਜਾ ਕੇ ਵੀ ਭਾਈ ਤੁਹਾਨੂੰ ਤੁਹਾਡਾ ਤੁਹਾਡਾ Santa Claus ਪਹਿਲਵਾਨ, ਸਾਨੂੰ ਕੋਈ ਇਤਰਾਜ਼ ਨਹੀਂ, ਅਸੀਂ ਸਾਹਿਬਜ਼ਾਦਿਆਂ ਦੇ ਵਾਰਸ ਹਾਂ, ਅਸੀਂ ਇਸ ਤਰ੍ਹਾਂ ਰਹਿਣਾ, ਤੁਹਾਡੇ ਸਕੂਲੇ ਪੜ੍ਹਦੇ ਹਾਂ।
ਹੂੰ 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 ਹੂੰ
ਦੂਜੀ ਗੱਲ, ਤੁਸੀਂ ਉਹਨਾਂ ਦੇ ਸਕੂਲ ਦੀ ਤੇ ਗੱਲ ਮੰਨ ਗਏ ਤੇ ਸਾਡੇ ਸਕੂਲਾਂ 'ਚ ਪ੍ਰਬੰਧ ਅਸੀਂ ਅਸੀਂ ਵੀ ਪ੍ਰਬੰਧ ਕਰੀਏ ਨਾ ਵੀ ਸਾਡੇ ਜਿਹੜੇ ਸਕੂਲ ਬਾਕੀ ਨੇ ਉਹ Sahibzaade ਦੀ ਗੱਲ ਕਰਨ ਉੱਦਣ।
ਹਾਂ, ਹੂੰ ਹੂੰ ਹੂੰ
ਪਰ ਮੈਂ ਕਈ ਵਾਰੀ ਕਹਿਣਾ ਨਾ ਵੀ ਸਮਾਂ ਹੀ ਇਹੋ ਜਿਹਾ ਸਾਨੂੰ ਸੋਝੀ ਹੋਣ ਆਈ ਜਾਂ ਮਤਲਬ ਪਤਾ ਹੋਣ ਲੱਗਾ, ਨੈੱਟ ਦੇ ਜ਼ਰੀਏ ਲਾ ਲਓ ਜਾਂ ਮੰਨ ਲਓ ਵੀ ਇਹਨੇ ਛੁੱਟੀਆਂ ਹੋਣ ਲਾ ਇਹ ਛੁੱਟੀਆਂ ਨਾਲ ਛੁੱਟੀਆਂ ਹੋ ਜਾਂਦੀਆਂ ਨਾ, ਵੈਸੇ ਛੁੱਟੀਆਂ ਚਾਹੀਦੀਆਂ ਵਾ ਥੋੜ੍ਹੀਆਂ ਜਿਹੀਆਂ ਗਾਂਹ।
ਹੂੰ ਹੂੰ ਹੂੰ
ਇਹ ਦਿਨ ਬੱਚਿਆਂ ਨੂੰ ਸਕੂਲੇ ਸੱਦਣਾ ਚਾਹੀਦਾ, ਸਕੂਲੇ ਘੰਟਾ ਦੋ ਘੰਟੇ ਸੱਦੋ, ਦੋ ਦਿਨ ਸੱਦ ਲਓ ਹਫ਼ਤੇ।
ਹੂੰ ਹੂੰ ਮੈਂ ਮੈਂ ਛੋਟੀ ਜਿਹੀ ਗੱਲ ਇੱਕ ਹੋਰ ਐਡ ਕਰ ਦੇਵਾਂ ਵੀ ਜਦੋਂ ਆ ਸਾਉਣ ਦਾ ਮਹੀਨਾ ਆਉਂਦਾ ਜਾਂ ਪੰਦਰਾਂ ਅਗਸਤ ਆਉਂਦਾ ਤੇ ਉਹਨਾਂ ਦਿਨਾਂ ਦੇ ਵਿੱਚ ਸਾਡੇ ਬੱਚਿਆਂ ਨੂੰ ਨਚਾਰ ਬਣਾ ਕੇ ਸਕੂਲਾਂ 'ਚ ਪ੍ਰੋਗਰਾਮ ਕੀਤੇ ਜਾਂਦੇ ਆ, ਬੱਚੇ ਸਾਡੇ ਨੱਚਦੇ ਆ, ਜੀ ਤੀਆਂ ਮਨਾਉਣ ਲੱਗੇ ਆ।
ਹੂੰ
ਤੇ ਜਦੋਂ ਸਾਹਿਬਜ਼ਾਦਿਆਂ ਦੇ ਦਿਹਾੜ ਆਉਂਦੇ, ਸ਼ਹਾਦੀ ਦਿਹਾੜੇ ਆਉਂਦੇ ਆ, ਕੀ ਉਦੋਂ ਅਸੀਂ ਉਹਨਾਂ ਦੇ ਕਿਰਦਾਰਾਂ ਬਾਰੇ ਨਹੀਂ ਸਮਝਾ ਸਕਦੇ?
ਬਿਲਕੁਲ, ਇਹ ਇਹ ਸਾਡਾ ਫਰਜ਼ ਸੀ, ਕਿਉਂਕਿ ਸਕੂਲ ਸਾਡਾ ਕੀ ਹੈ?
ਹੂੰ
ਵਿੱਦਿਆ ਦਾ ਮੰਦਰ, ਠੀਕ ਹੈ ਨਾ।
ਬਿਲਕੁਲ। ਹੂੰ
ਤੇ ਉਹ ਜੇ ਉਹਨਾਂ ਦੇ ਅੰਦਰ ਜਜ਼ਬਾ ਭਰਨਾ ਉਹੋ ਜਿਹਾ ਤੇ ਉਹ ਸਕੂਲ ਵਾਲੇ ਵੀ ਪ੍ਰਬੰਧ ਕਰਨ, ਮੈਨੇਜਮੈਂਟ ਪ੍ਰਬੰਧ ਕਰੇ ਵੀ ਬੱਚੇ ਸੱਦ ਲਓ ਤੁਸੀਂ, ਚਲੋ ਛੁੱਟੀਆਂ ਵਾ ਨਾ, ਤੇ ਬੱਚਿਆਂ ਨੂੰ ਕਹੋ ਬੱਚੇ ਦੋ ਦਿਨ ਹਫ਼ਤੇ ਜਿਵੇਂ ਇੱਕੀ ਬਾਈ ਨੂੰ ਸ਼ਹੀਦੀ ਵੱਡੇ ਸਾਹਿਬਜ਼ਾਦਿਆਂ ਦੀ ਹੈ, ਸਤਾਈ ਅਠਾਈ ਦੀ ਜਿਹੜੀ ਹੈ, ਛੱਬੀ ਸਤਾਈ ਦੀ ਛੋਟੇ ਸਾਹਿਬਜ਼ਾਦਿਆਂ ਦੀ ਹੈ, ਉੱਦਣ ਇੱਕ ਦਿਨ ਸੱਦ ਲਓ ਵੀ ਬੱਚੇ ਤੁਸੀਂ ਸਾਰਿਆਂ ਨੇ ਵਰਦੀ ਪਾ ਕੇ ਆਉਣਾ ਵਾ, ਤੇ ਇੱਕ ਦਿਨ ਸਾਰਾ ਸਟਾਫ ਆਊਗਾ ਤੇ ਬੈਠ ਕੇ ਆਪਾਂ ਸਾਰੇ ਨਾ ਸਾਹਿਬਜ਼ਾਦਿਆਂ ਦੀ ਬਾਤਾਂ ਪਾਵਾਂਗੇ।
ਹੂੰ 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 ਹਾਂ, ਬਿਲਕੁਲ। ਹੂੰ ਵਾਹ।
ਠੀਕ ਹੈ ਨਾ?
ਬਿਲਕੁਲ।
ਤੇ ਉਹਨੂੰ ਪਤਾ ਲੱਗਿਆ ਬੱਚਿਆਂ ਨੂੰ ਵੀ ਅਸੀਂ ਸਾਡਾ ਵੀ ਇਤਿਹਾਸ ਆ।
ਹੋਣਾ ਚਾਹੀਦਾ।
ਘਰਾਂ ਦੇ ਵਿੱਚ ਮਾਂ-ਬਾਪ ਵੱਖਰਾ ਕਰਨ, ਇੱਕ ਹਫ਼ਤਾ ਦਾਦੀਆਂ ਕਰ ਲੈਣ।
ਹੂੰ ਹੂੰ
ਮੈਂ ਅਗਲੀ ਇੱਕ ਗੱਲ ਹੋਰ ਕਹਿਣਾ ਨਾ ਵੀ ਸਾਡਾ ਇਮਤਿਹਾਨ ਹੈ, ਜਿਵੇਂ ਸਿੱਖੀ ਦਾ ਇਮਤਿਹਾਨ ਚਮਕੌਰ ਦੀ ਗੜ੍ਹੀ ਤੇ ਸਰਹੰਦ ਹੈ, ਉਹ ਮੇਨ ਇਮਤਿਹਾਨ ਹੈ, ਫਾਈਨਲ ਇਮਤਿਹਾਨ, ਜਿਹਨਾਂ ਵਿੱਚੋਂ ਸਾਡੇ ਸਿੱਖ ਸਾਰੇ ਹੀ ਪਾਸ ਹੋ ਗਏ, ਇੱਕ ਵੀ ਫੇਲ ਨਹੀਂ ਹੋਇਆ।
ਹੂੰ ਆ ਹੂੰ ਹੂੰ ਹੂੰ
ਤੇ ਸਾਡਾ ਇਮਤਿਹਾਨ ਹੈ ਦਸੰਬਰ ਦਾ ਅਖੀਰਲਾ ਹਫ਼ਤਾ, ਗਿਆਰਾਂ ਮਹੀਨੇ ਮੇਰੀ ਮਰਜ਼ੀ ਚੱਲ ਗਈ, ਮੈਂ ਕਰ ਲਈ, ਠੀਕ ਹੈ।
ਬਿਲਕੁਲ। ਆ ਆ
ਅਖੀਰਲਾ ਹਫ਼ਤਾ ਦਾ ਅਖੀਰਲਾ ਸਾਲ ਦਾ ਮਹੀਨਾ ਹੈ, ਤੇ ਜੇ ਇਹਦੇ ਵਿੱਚ ਮੈਂ ਪਾਸ ਹੋਣਾ ਤੇ ਫਿਰ ਮੈਨੂੰ ਗੁਰੂ ਦੇ ਲਾਲਾਂ ਦਾ ਚੇਤਾ ਯਾਦ ਕਰਨਾ ਪੈਣਾ।
ਆ ਕਰਨਾ ਪੈਣਾ।
ਜੇ ਨਹੀਂ ਯਾਦ ਕਰਦਾ ਤਾਂ ਮੈਂ ਫੇਲ ਹਾਂ, ਤੇ ਜੇ ਮੈਂ ਯਾਦ ਕਰ ਲਾ, ਅਹਿਸਾਸ ਕਰ ਲਿਆ, ਫਿਰ ਅਗਲੇ ਮਹੀਨੇ 'ਚ ਪੈਰ, ਅਗਲੇ ਸਾਲ 'ਚ ਪੈਰ ਧਰਦਾ ਧਰਦਾ ਹੀ ਮੈਂ ਗੁਰੂ ਦਾ ਹੋ ਜਾਊਂਗਾ।
ਫੇਲ, ਬਿਲਕੁਲ। ਹੂੰ ਹੂੰ
ਜਿਵੇਂ ਆਪਾਂ ਜਿਵੇਂ ਵੀ ਚਲੋ ਮੰਨਿਆ ਜਾਂਦਾ ਸਾਲ ਵੀ ਇੱਕ ਦਸੰਬਰ ਤੋਂ ਇੱਕ ਜਨਵਰੀ ਤੋਂ ਦਸੰਬਰ ਦੇ ਇਕੱਤੀ ਤੀਹ ਤੱਕ ਜੋ ਸਾਲ ਜਿਹੜੀਆਂ ਆਪਾਂ ਡੇਟਾਂ ਮੰਨਦੇ ਆਉਂਦੇ ਹਾਂ।
ਬਿਲ ਬਿਲਕੁਲ।
ਬਾਕੀ ਸਾਡਾ ਸਾਲ ਤਾਂ ਸ਼ੁਰੂ ਹੁੰਦਾ ਵਾ ਚੇਤ ਤੋਂ, ਸਿੱਖਾਂ ਦਾ ਚੇਤ ਮਹੀਨੇ ਤੋਂ।
ਹੂੰ ਹੂੰ ਸਹੀ ਹੈ।
ਪਰ ਇਹ ਜਿਹੜਾ ਵਾ ਜੇ ਆਪਾਂ ਨੂੰ ਜ਼ਿਆਦਾ ਤਰਜੀਹ ਇਹਨੂੰ ਦਿੰਦੇ ਹਾਂ ਨਾ, ਤਾਂ ਗੱਲ ਕੀਤੀ ਵੀ ਜਨਵਰੀ ਤੋਂ ਸ਼ੁਰੂ ਹੁੰਦਾ, ਜਨਵਰੀ ਦੇ ਆਰੰਭ ਦੇ ਵਿੱਚ ਹੀ ਪਹਿਲੇ ਮਹੀਨੇ ਦੇ ਵਿੱਚ ਜਾਂ ਪਹਿਲੇ ਦੂਜੇ ਹਫ਼ਤੇ ਦੇ ਵਿੱਚ ਗੁਰੂ ਗੋਬਿੰਦ ਸਿੰਘ ਦਾ ਪ੍ਰਕਾਸ਼ ਪੁਰਬ ਆ ਜਾਂਦਾ।
ਹਾਂ ਹਾਂ ਹੂੰ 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 ਹੂੰ
ਵੈਸੇ ਪੰਜ ਜਨਵਰੀ ਹੈ, ਪਹਿਲੇ ਹਫ਼ਤੇ 'ਚ ਹੀ ਆ ਜਾਂਦਾ।
ਆ ਜਾਂਦਾ ਜੀ। ਹੂੰ
ਤੇ ਵੇਖੋ ਸਾਲ ਦਾ ਜਿਹੜਾ ਪਹਿਲਾ ਮਹੀਨਾ ਤੇ ਪਹਿਲਾ ਹਫ਼ਤਾ ਸ਼ੁਰੂ ਹੁੰਦਾ ਗੁਰੂ ਦੇ ਪ੍ਰਕਾਸ਼ ਪੁਰਬ ਤੋਂ, ਤੇ ਅਖੀਰਲਾ ਹਫ਼ਤਾ ਤੇ ਅਖੀਰਲਾ ਦਿਨ ਕਿੱਥੇ ਜਾ ਕੇ ਖਤਮ ਹੁੰਦਾ?
ਆਹ ਸ਼ਹਾਦਤਾਂ ਤੇ।
ਸ਼ਹਾਦਤਾਂ ਤੇ।
ਆਹ ਹਾਂ ਹਾਂ ਬਿਲਕੁਲ।
ਸਿੱਖਾ ਪੂਰਾ ਇਮਤਿਹਾਨ ਹੀ ਪਾਸ ਹੋਣਾ ਕਿ ਫਿਰ ਤੇਰੀ ਮਰਜ਼ੀ ਹੈ। ਤੇ ਜਿਹੜਾ ਬੱਚਾ ਇੱਕ ਵਾਰੀ ਪਾਸ ਹੋਏ, ਦੂਜੀ ਵਾਰ ਪਾਸ ਹੋਏ ਨਾ, ਮਾਂ ਬਾਪ ਢਾਲ ਲੈਂਦੇ, ਢਾਲ ਢਾਲੋ ਸਕੂਲ ਉਹਨੂੰ, ਇਹ ਤੇ ਪੜ੍ਹਦਾ ਹੀ ਨਹੀਂ।
ਹੂੰ ਹੂੰ ਹੂੰ
ਤੇ ਅਸੀਂ ਵਾਕਈ ਅਸੀਂ ਅਸੀਂ ਪਾਣੀ ਕਦੀ ਯਾਰ ਫੇਲ ਹੋ ਗਏ, ਅੱਸੀ ਸਾਲ ਦੀ ਉਮਰ, ਸੱਤਰ ਸਾਲ ਦੀ ਉਮਰ, ਪੈਂਹਠ ਸਾਲ ਦੀ, ਜਿੰਨੀ ਮਰਜ਼ੀ, ਚਾਰ Sahibzaade ਨਹੀਂ ਯਾਦ, ਪੰਜ ਪਿਆਰੇ ਨਹੀਂ ਯਾਦ, ਗੁਰੂ ਦਾ ਨਾਂ ਨਹੀਂ ਯਾਦ, ਜੇ ਨਹੀਂ ਤਾਂ ਸਮਝ ਲੈਣਾ ਚਾਹੀਦਾ ਵੀ ਅਸੀਂ ਫੇਲ ਹੋ ਰਹੇ ਹਾਂ।
ਹੂੰ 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 ਹੂੰ
ਤੇ ਫੇਲ ਵਾਲੇ ਨੂੰ ਫਿਰ ਕੀ ਦੁਨੀਆ ਕਹਿੰਦੀ ਵੀ ਜਾ ਤੂੰ ਤਾਂ ਕੁਛ ਨਹੀਂ ਕਰਨ ਜੋਗਾ। ਤੇ ਗੁਰੂ ਦੇ ਸਿੱਖ ਕਾਮਯਾਬ ਤਾਂ ਹੋਵਾਂਗੇ ਜੇ ਆਹ ਅਖੀਰਲਾ ਹਫ਼ਤਾ ਤੇ ਅਖੀਰਲਾ ਮਹੀਨਾ ਗੁਰੂ ਨੂੰ ਯਾਦ ਕਰਕੇ ਸਮਰਪਿਤ ਹੋਣ ਦਾ ਯਤਨ ਕਰਾਂਗੇ।
ਹੂੰ
ਤੇ ਨਵੇਂ ਅਗਲੇ ਸਾਲ ਦੇ ਜਾਣ ਤੋਂ ਪਹਿਲਾਂ, ਵੈਸੇ ਸਾਡਾ ਨਵਾਂ ਸਾਲ ਕੋਈ ਨਹੀਂ, ਰੋਜ਼ ਹੀ ਨਵਾਂ ਸਾਲ ਹੈ, ਪਰ ਜੋ ਦੁਨੀਆ ਦੀ ਰੀਤ ਮੰਨ ਉਹਦੇ ਮੁਤਾਬਕ ਹੈ, ਤੁਸੀਂ ਜਿਹਨੂੰ ਮੰਨ ਰਹੇ ਹੋ, ਜਿਹਨੂੰ ਸੰਸਾਰ ਜ਼ਿਆਦਾ ਤਰਜੀਹ ਦਾ ਨਵਾਂ ਸਾਲ ਹੈ ਜੀ, ਉਹਦੇ ਵਿੱਚ ਪੈਰ ਧਰਨ ਤੋਂ ਪਹਿਲਾਂ ਜੇ ਸ਼ਹੀਦੀਆਂ ਮਨਾਈਆਂ ਹੋਣਗੀਆਂ ਤਾਂ ਫਿਰ ਤੁਹਾਡਾ ਪੈਰ ਚੰਗਾ ਧਰਿਆ ਜਾਊਗਾ।
ਹੂੰ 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 ਬਿਲਕੁਲ।